ਕੀ ਤੁਸੀਂ ਵੀ 8 ਘੰਟੇ ਦੀ ਨੀਂਦ ਤੋਂ ਬਾਅਦ ਥੱਕਿਆ ਹੋਇਆ ਮਹਿਸੂਸ ਕਰਦੇ ਹੋ? ਕੀ ਹੈ ਇਸ ਦੇ ਪਿੱਛੇ ਦਾ ਕਾਰਨ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਲੋਕਾਂ ਨੇ ਆਪਣੀਆਂ ਆਦਤਾਂ ਦੇ ਵਿੱਚ ਸਿਹਤਮੰਦ ਭੋਜਨ ਅਤੇ ਕਸਰਤ ਨੂੰ ਵੱਡੇ ਪੱਧਰ ਦੇ ਉੱਤੇ ਸ਼ਾਮਿਲ ਕਰ ਲਿਆ, ਪਰ ਇੱਕ ਚੀਜ਼ ਹੈ ਜਿਸ ਨੂੰ ਬਹੁਤ ਸਾਰੇ ਲੋਕ ਅਜੇ ਵੀ ਨਜ਼ਰਅੰਦਾਜ਼ ਕਰ ਰਹੇ ਨੇ, ਚੰਗੀ ਨੀਂਦ। ਚੰਗੀ ਨੀਂਦ ਦਾ ਅਰਥ ਹੈ ਕਾਫੀ ਨੀਂਦ ਜੋ ਸਰੀਰ ਅਤੇ ਮਨ ਦੋਵਾਂ ਨੂੰ ਤਾਜ਼ਗੀ ਦਿੰਦੀ ਹੈ। ਕੁਝ ਮਾਹਿਰਾਂ ਦਾ ਕਹਿਣਾ ਹੈਗਾ ਕਿ ਇੱਕ ਵਿਅਕਤੀ ਨੂੰ ਹਰ ਰਾਤ ਘੱਟੋ-ਘੱਟ 7 ਤੋਂ 9 ਘੰਟੇ ਦੀ ਨੀਂਦ ਲੈਣੀ ਚਾਹੀਦੀ ਹੈ। ਹਾਲਾਂਕਿ ਬਹੁਤ ਸਾਰੇ ਲੋਕ ਰੋਜ਼ਾਨਾ 8 ਘੰਟੇ ਦੀ ਨੀਂਦ ਹੀ ਜੋ ਕਿ ਨੀਂਦ ਵੀ ਲੈਂਦੇ ਨੇ, ਪਰ ਫਿਰ ਵੀ ਥੱਕੇ ਹੋਏ ਮਹਿਸੂਸ, ਜੋ ਕਿ ਸੁਸਤ, ਭਾਰੀ ਮਹਿਸੂਸ ਕਰਦੇ ਹੋਏ ਜਾਗਦੇ ਨੇ। ਇਹ ਸਿਰਫ ਨੀਂਦ ਦੀ ਮਾਤਰਾ ਦਾ ਸਵਾਲ ਨਹੀਂ ਹੈ, ਸਗੋਂ ਇਸ ਦੀ ਗੁਣਵੱਤਾ ਦਾ ਵੀ ਸਵਾਲ ਹੈ। ਅੱਜਕੱਲ੍ਹ ਲੱਖਾਂ ਲੋਕ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ। ਹੁਣ ਸਵਾਲ ਇਹ ਹੈ ਕਿ ਅਜਿਹਾ ਕਿਉਂ ਹੋ ਰਿਹਾ? ਆਓ ਜਾਣਦੇ ਹਾਂ ਇਸ ਪੂਰੀ ਖਾਸ ਵੀਡੀਓ ਦੇ ਵਿੱਚ, ਪੜਚੋਲ ਕਰੀਏ ਕਿ 8 ਘੰਟੇ ਦੀ ਨੀਂਦ ਤੋਂ ਬਾਅਦ ਵੀ ਸਰੀਰ ਥੱਕਿਆ ਹੋਇਆ, ਸੁਸਤ ਮਹਿਸੂਸ ਕਿਉਂ ਕਰਦਾ ਹੈ। ਸਭ ਤੋਂ ਪਹਿਲਾਂ ਹੈ ਹਾਰਮੋਨ ਅਸੰਤੁਲਨ। ਜੀ ਹਾਂ, ਸਾਡੇ ਸਰੀਰ ਦੇ ਵਿੱਚ ਖਾਸ ਹਾਰਮੋਨ ਹੁੰਦੇ ਨੇ ਜੋ ਕਿ ਨੀਂਦ, ਭੁੱਖ, ਮੂਡ ਅਤੇ ਊਰਜਾ ਦੇ ਪੱਧਰਾਂ ਨੂੰ ਨਿਯੰਤਰਿਤ ਕਰਦੇ ਨੇ। ਜਦੋਂ ਇਹ ਹਾਰਮੋਨ ਵਿਘਨ ਪਾਉਂਦੇ ਨੇ, ਖਾਸ ਕਰਕੇ ਜਦੋਂ ਤਣਾਅ ਦੇ ਹਾਰਮੋਨ ਦੇ ਪੱਧਰ ਵਿਗੜ ਜਾਂਦੇ ਨੇ, ਤਾਂ ਇਹ ਨੀਂਦ ਨੂੰ ਪ੍ਰਭਾਵਿਤ ਕਰਦੇ ਨੇ। ਬਹੁਤ ਜ਼ਿਆਦਾ ਜਾਂ ਫਿਰ ਬਹੁਤ ਘੱਟ, ਜੋ ਦੱਸ ਦਈਏ ਕਿ ਕੋਰਟੀਸੋਲ ਨਾਕਾਫੀ ਆਰਾਮ ਦਾ ਕਾਰਨ ਬਣ ਸਕਦਾ ਹੈ। ਇਸ ਦੇ ਨਾਲ ਪੂਰੀ ਨੀਂਦ ਆ ਸਕਦੀ ਹੈ ਜੋ ਕਿ ਪਰ ਸਰੀਰ ਥੱਕਿਆ ਹੋਇਆ ਰਹਿੰਦਾ ਹੈ। ਫਿਰ ਆਉਂਦਾ ਹੈ ਇਲੈਕਟ੍ਰੋਲਾਈਟ ਦੀ ਕਮੀ। ਮੈਗਨੀਸ਼ੀਅਮ, ਪੋਟਾਸ਼ੀਅਮ ਅਤੇ ਸੋਡੀਅਮ ਵਰਗੇ ਖਣਿਜ ਸਾਡੇ ਸਰੀਰ ਦੇ ਵਿੱਚ ਮਹੱਤਵਪੂਰਨ ਕਾਰਜ ਕਰਦੇ ਨੇ। ਇਹ ਦਿਮਾਗੀ ਪ੍ਰਣਾਲੀ ਨੂੰ ਸ਼ਾਂਤ ਕਰਦੇ ਨੇ, ਮਾਸਪੇਸ਼ੀਆਂ ਨੂੰ ਆਰਾਮ ਦਿੰਦੇ ਨੇ ਅਤੇ ਚੰਗੀ ਨੀਂਦ ਨੂੰ ਉਤਸ਼ਾਹਿਤ ਕਰਦੇ ਨੇ। ਜਦੋਂ ਇਹਨਾਂ ਦੇ ਵਿੱਚੋਂ ਕਿਸੇ ਵੀ ਖਣਿਜ ਦੀ ਘਾਟ ਹੁੰਦੀ ਹੈ, ਤਾਂ ਇਹ ਅਕਸਰ ਨੀਂਦ ਦੀ ਰੁਕਾਵਟ ਜਾਂ ਫਿਰ ਮਾੜੀ ਨੀਂਦ ਦਾ ਕਾਰਨ ਬਣ ਸਕਦੀ ਹੈ, ਜਿਸ ਦੇ ਨਾਲ ਸਵੇਰੇ ਉੱਠਣ ਤੋਂ ਬਾਅਦ ਵੀ ਥਕਾਵਟ ਜਾਂ ਫਿਰ ਥੱਕਿਆ ਹੋਇਆ ਮਹਿਸੂਸ ਹੋ ਸਕਦਾ ਹੈ। ਫਿਰ ਮੋਬਾਈਲ ਫੋਨ ਅਤੇ ਲੈਪਟਾਪ ਦੀ ਬਹੁਤ ਜ਼ਿਆਦਾ ਵਰਤੋਂ, ਭਾਵ ਨੀਲੀ ਰੋਸ਼ਨੀ ਦਾ ਸਾਹਮਣਾ। ਅੱਜਕੱਲ੍ਹ ਅਸੀਂ ਸਾਰੇ ਸੌਣ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ ਜਾਂ ਫਿਰ ਲੈਪਟਾਪ ਦੀ ਬਹੁਤ ਜ਼ਿਆਦਾ ਹੱਦੋਂ ਵੱਧ ਵਰਤੋਂ ਕਰਦੇ ਹਾਂ। ਇਹਨਾਂ ਸਕਰੀਨਾਂ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਦਿਮਾਗ ਨੂੰ ਸੰਕੇਤ ਦਿੰਦੀ ਹੈ ਕਿ ਜਾਗਣ ਦਾ ਸਮਾਂ ਆ ਗਿਆ। ਇਹ ਨੀਂਦ ਲਿਆਉਣ ਵਾਲੇ ਹਾਰਮੋਨ ਜੋ ਕਿ ਮੈਲਾਟੋਨਿਨ ਦੇ ਉਤਪਾਦਨ ਨੂੰ ਘਟਾਉਂਦਾ ਹੈ, ਜਿਸ ਦੇ ਨਾਲ ਨੀਂਦ ਆ ਸਕਦੀ ਹੈ, ਪਰ ਇਹ ਡੂੰਘੀ ਨੀਂਦ ਨਹੀਂ, ਅਤੇ ਸਵੇਰੇ ਉੱਠਣ ਦੇ ਉੱਤੇ ਸਰੀਰ ਭਾਰੀ ਮਹਿਸੂਸ ਕਰਦਾ ਹੈ। ਫਿਰ ਹਰ ਰੋਜ਼ ਵੱਖ-ਵੱਖ ਸਮੇਂ ਦੇ ਉੱਤੇ ਸੌਣਾ ਜਾਂ ਫਿਰ ਜਾਗਣਾ। ਜੇਕਰ ਤੁਸੀਂ ਕਦੇ ਰਾਤ 10 ਵਜੇ ਤੋਂ ਲੈ ਕੇ ਕਦੇ 12 ਵਜੇ ਅਤੇ ਕਦੇ ਸਵੇਰੇ 6 ਵਜੇ ਜਾਂ ਫਿਰ 9 ਵਜੇ ਸੌਂਦੇ ਹੋ, ਤਾਂ ਇਹ ਤੁਹਾਡੇ ਸਰੀਰ ਦੀ ਇੱਕ ਜੈਵਿਕ ਘੜੀ ਨੂੰ ਵਿਗਾੜਦਾ ਹੈ। ਭਾਵੇਂ ਤੁਸੀਂ 8 ਵਜੇ ਸੌਂਦੇ ਹੋ, ਤੁਹਾਡੇ ਸਰੀਰ ਨੂੰ ਸਹੀ ਆਰਾਮ ਨਹੀਂ ਮਿਲਦਾ।
ਤਾਂ ਜਿਸ ਦੇ ਨਾਲ ਤੁਸੀਂ ਦਿਨ ਭਰ ਥਕਾਵਟ ਮਹਿਸੂਸ ਕਰਦੇ ਹੋ। ਫਿਰ ਦੇਰ ਰਾਤ ਭਾਰੀ ਭੋਜਨ ਜਾਂ ਫਿਰ ਕੈਫੀਨ ਖਾਣਾ। ਜੇ ਤੁਸੀਂ ਚਾਹ, ਕਾਫੀ, ਕੋਲਡ ਡਰਿੰਕਸ ਪੀਂਦੇ ਹੋ ਜਾਂ ਫਿਰ ਸੌਣ ਤੋਂ ਪਹਿਲਾਂ ਭਾਰੀ ਭੋਜਨ ਕਰਦੇ ਹੋ, ਖਾਂਦੇ ਹੋ, ਤਾਂ ਤੁਹਾਡੀ ਪਾਚਨ ਪ੍ਰਣਾਲੀ ਜੋ ਕਿ ਸਰਗਰਮ ਹੋ ਜਾਂਦੀ ਹੈ। ਇਸ ਦੇ ਨਾਲ ਨੀਂਦ ਆਉਣਾ ਮੁਸ਼ਕਲ ਹੋ ਸਕਦਾ ਹੈ ਜਾਂ ਫਿਰ ਨੀਂਦ ਅਧੂਰੀ ਹੋ ਸਕਦੀ ਹੈ। ਇਸ ਦੇ ਨਾਲ ਤੁਸੀਂ ਸਵੇਰੇ ਤਾਜ਼ਗੀ ਮਹਿਸੂਸ ਨਹੀਂ ਕਰਦੇ। ਫਿਰ ਨੀਂਦ ਦਾ ਵਿਕਾਸ। ਕੁਝ ਲੋਕਾਂ ਨੂੰ ਜੋ ਕਿ ਰਾਤ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਲ ਹੁੰਦੀ ਹੈ, ਜੋ ਕਿ ਉੱਚੀ ਉੱਚੀ ਘੁਰਾੜੇ ਲੈਂਦੇ ਨੇ ਜਾਂ ਫਿਰ ਵਾਰ-ਵਾਰ ਜਾਗਣ ਵਰਗੀਆਂ ਕਈ ਸਮੱਸਿਆਵਾਂ ਦਾ ਅਨੁਭਵ ਹੁੰਦਾ ਹੈ। ਇਹ ਸਭ ਨੀਂਦ ਦੀ ਗੁਣਵੱਤਾ ਨੂੰ ਕਾਫੀ ਪ੍ਰਭਾਵਿਤ ਕਰ ਸਕਦੇ ਨੇ। ਜੇਕਰ ਤੁਸੀਂ ਅਜਿਹਾ ਅਨੁਭਵ ਕਰਦੇ ਹੋ ਤਾਂ ਡਾਕਟਰ ਦੇ ਨਾਲ ਸਲਾਹ ਕਰਨਾ ਬੇਹੱਦ ਮਹੱਤਵਪੂਰਨ ਹੈ। ਫਿਰ ਨੀਂਦ ਦੀ ਗੁਣਵੱਤਾ ਨੂੰ ਸੁਧਾਰਿਆ ਕਿਵੇਂ ਜਾ ਸਕਦਾ ਹੈ? ਤੁਸੀਂ ਆਪਣੀ ਨੀਂਦ ਨੂੰ ਪ੍ਰੋਪਰ ਕਿਵੇਂ ਲੈ ਸਕਦੇ ਹੋ, ਕਿਵੇਂ ਇੱਕ ਚੰਗੀ ਨੀਂਦ ਤੁਸੀਂ ਲੈ ਸਕਦੇ ਹੋ ਜਿਸ ਕਰਕੇ ਤੁਹਾਨੂੰ ਥੱਕਿਆ ਹੋਇਆ ਮਹਿਸੂਸ ਨਾ ਹੋਵੇ? ਸਭ ਤੋਂ ਪਹਿਲਾਂ ਹਰ ਰੋਜ਼ ਇੱਕੋ ਸਮੇਂ ਸੌਣ ਅਤੇ ਉੱਠਣ ਦੀ ਆਦਤ ਬਣਾਓ। ਸੌਣ ਤੋਂ ਘੱਟੋ ਘੱਟ 1 ਘੰਟਾ ਪਹਿਲਾਂ ਆਪਣੇ ਮੋਬਾਈਲ ਫੋਨ ਜਾਂ ਫਿਰ ਲੈਪਟਾਪ ਤੋਂ ਦੂਰ ਰਹੋ। ਹਲਕਾ ਰਾਤ ਦਾ ਖਾਣਾ ਖਾਓ ਅਤੇ ਕੈਫੀਨ ਤੋਂ ਬਚੋ। ਸੌਣ ਤੋਂ ਪਹਿਲਾਂ ਧਿਆਨ, ਯੋਗਾ ਜਾਂ ਫਿਰ ਹਲਕਾ ਜੋ ਕਿ ਖਿੱਚਣ ਦਾ ਅਭਿਆਸ ਕਰੋ। ਦਿਨ ਦੇ ਵੇਲੇ ਕੁਝ ਸਰੀਰਕ ਗਤੀਵਿਧੀਆਂ ਦੇ ਵਿੱਚ ਰੁੱਝੋ। ਜੇ ਤੁਹਾਨੂੰ ਲਗਾਤਾਰ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਆਪਣੇ ਵਿਟਾਮਿਨ ਅਤੇ ਖਣਿਜਾਂ ਦੇ ਪੱਧਰਾਂ ਦੀ ਜਾਂਚ ਕਰੋ ਤੇ ਉਹਨਾਂ ਦੀ ਪੂਰਤੀ ਤੁਸੀਂ ਜ਼ਰੂਰ ਕਰੋ ਤੇ ਖਾਸ ਕਰਕੇ ਬਾਹਰਲਾ ਖਾਣਾ ਬਿਲਕੁਲ ਵੀ ਨਾ ਖਾਓ।